ਵਿੱਚ ਇਹਨੇ ਕਾਫੀ ਮੁੰਡਿਆਂ ਨੂੰ ਆਪਣੀਆਂ ਫੋਟੋਜ਼ ਭੇਜੀਆਂ ਹੋਈਆਂ ਸੀਗੀਆਂ। ਇੱਕ ਦੋ ਮੁੰਡਿਆਂ ਨੇ ਇਹਦੀ ਫੋਟੋ ਨੂੰ ਪਿੱਛੇ ਵਾਲ ਤੇ ਵੀ ਲਾਇਆ ਹੋਇਆ ਸੀਗਾ। ਉਹਦੇ ਵਿੱਚ ਕਾਫੀ ਫੋਟੋ ਇਦਾਂ ਦੀਆਂ ਸੀਗੀਆਂ ਸੈਂਡ ਕੀਤੀਆਂ ਹੋਈਆਂ, ਜਿਹੜਾ ਇੱਕ ਹਸਬੈਂਡ ਨੂੰ ਹੀ ਭੇਜੀਆਂ ਜਾ ਸਕਦੀਆਂ, ਕਿਸੇ ਹੋਰ ਨੂੰ ਨਹੀਂ।
ਤੂੰ ਤਾਂ ਮੇਰੀ ਜਾਦੂ ਦੀ ਛੜੀ।
ਮੈਂ ਆਪਦੇ ਘਰਦਿਆਂ ਨੂੰ ਉਨਾ ਜ਼ਿਆਦਾ ਫੋਨ ਨਹੀਂ ਕਰਦਾ ਸੀਗਾ ਜਿੰਨਾ ਮੈਂ ਪਰਸਨਲ ਟਾਈਮ ਆਪਦੀ ਵਾਈਫ ਨੂੰ ਦਿੱਤਾ। ਮੇਰੀ ਬੱਚੀ ਦੇ ਸਾਹਮਣੇ ਇਹ ਸਾਰਾ ਕੁਝ ਹੋ ਰਿਹਾ। ਤਾਂ ਉਹਨੇ ਮੇਰੇ 15 ਸਾਲ ਦਾ ਵਿਸ਼ਵਾਸ ਜਿਹੜਾ ਆ, ਉਹ ਇੱਕ ਇੱਕ ਸੈਕਿੰਡ ਦੇ ਅੰਦਰ ਉਹਨੇ ਮਿੱਟੀ 'ਚ ਮਿਲਾ ਦਿੱਤਾ। ਮੈਂ ਪਹਿਲਾਂ ਤਾਂ ਸ਼ੌਕ ਸੀਗਾ ਇਹ ਚੀਜ਼ਾਂ ਨੂੰ ਲੈ ਕੇ ਕਿ ਵੀ 15 ਸਾਲ ਦਾ ਪਿਆਰ ਮੇਰੇ ਨਾਲ ਇੱਦਾਂ ਕਰ ਕਿੱਦਾਂ ਸਕਦਾ। ਹਫਤਾ, 10 ਦਿਨ ਜਾਂ ਮਹੀਨੇ ਪਹਿਲਾਂ ਤੋਂ ਇਹ ਗੱਲ ਕਰਨੀ ਸ਼ੁਰੂ ਕਰ ਦੇਵੇ ਕਿ ਜਾ ਮਰ ਜਾ ਜਾ ਕੇ। ਚੈਟਾਂ ਜਿਹੜੀਆਂ ਹੈਗੀਆਂ, ਉਹ ਕਾਫੀ ਮੁੰਡਿਆਂ ਦੇ ਨਾਲ ਮਿਲੀਆਂ।
ਮੈਨੂੰ ਹਰਾਸ ਕੀਤਾ, ਫਿਜ਼ੀਕਲੀ ਕੀਤਾ, ਮੈਂਟਲੀ ਕੀਤਾ। ਉਸ ਤੋਂ ਬਾਅਦ ਇੱਕ ਹੋਰ ਚੀਜ਼ ਆ ਜਾਂਦੀ ਹੈ ਕਿ ਮੁੰਡਾ ਸੈਕਸ਼ੂਅਲੀ ਇੰਨਾ ਸਟਰੋਂਗ ਨਹੀਂ ਹੈਗਾ। ਸਤਿ ਸ਼੍ਰੀ ਅਕਾਲ। ਮੋਹਾਲੀ ਤੋਂ ਇੱਕ ਮਾਮਲਾ ਸਾਹਮਣੇ ਆਇਆ ਔਰ ਮਾਮਲਾ ਹੈਗਾ ਇੱਕ ਹਸਬੈਂਡ ਔਰ ਇੱਕ ਵਾਈਫ ਦਾ। ਹਸਬੈਂਡ ਕੰਮ ਦੇ ਲਈ ਬਾਹਰ ਜਾਂਦਾ ਹੈ ਔਰ ਉਹਨੂੰ ਪਤਾ ਲੱਗਦਾ ਹੈ ਕਿ ਜਦੋਂ ਉਹ ਹਫਤੇ ਬਾਅਦ ਵਾਪਸ ਮੁੜਦਾ ਹੈ ਤਾਂ ਉਹਦੀ ਵਾਈਫ ਦੇ ਹਾਵ ਭਾਵ ਚੇਂਜ ਹੋ ਜਾਂਦੇ ਨੇ ਔਰ ਉਸ ਤੋਂ ਇੱਕ ਦੋ ਦਿਨ ਬਾਅਦ ਇੱਕ ਉਸ ਨੂੰ ਖਬਰ ਮਿਲਦੀ ਹੈ ਕਿ ਉਹਦੀ ਵਾਈਫ ਇੱਕ ਬੇਗਾਨੇ ਬੰਦੇ ਦੇ ਨਾਲ ਹੋਟਲ ਦੇ ਵਿੱਚ ਗਈ ਹੈ। ਔਰ ਜਦੋਂ ਉਹ ਇੱਕ ਦੋ ਦਿਨ ਬਾਅਦ ਉਹਦਾ ਫੋਨ ਚੈੱਕ ਕਰਦੇ ਨੇ ਤਾਂ ਉਹਦੇ ਵਿੱਚ ਵੱਡੇ ਖੁਲਾਸੇ ਹੁੰਦੇ ਨੇ ਔਰ ਇਹ ਖੁਲਾਸੇ ਹੁੰਦੇ ਨੇ ਕਿ ਉਹ ਕੁੜੀ ਜਿਹੜੀ ਹੈਗੀ ਆ ਸਿਰਫ ਇੱਕ ਬੰਦੇ ਦੇ ਨਾਲ ਨਹੀਂ, 7-8 ਬੰਦਿਆਂ ਦੇ ਨਾਲ ਗੱਲਬਾਤ ਕਰ ਰਹੀ ਸੀ। ਔਰ ਉਸ ਤੋਂ ਬਾਅਦ ਜਿਹੜੇ ਬੰਦੇ ਦੇ ਨਾਲ ਹੋਟਲ ਦੇ ਵਿੱਚ ਆਈ ਸੀਗੀ, ਉਹ ਬੰਦਾ ਉਸ ਤੋਂ ਪਹਿਲਾਂ 5 ਦਿਨ ਉਹਦੇ ਘਰ ਰਿਹਾ ਔਰ ਕੁੜੀ ਇੰਨੀ ਸ਼ਾਤਰ ਸੀਗੀ ਕਿ ਉਹਨੇ ਸੀਸੀਟੀਵੀ ਕੈਮਰੇ ਤੱਕ ਬੰਦ ਕਰਤੇ ਕਿ ਇਹ ਜਿਹੜਾ ਬੰਦਾ ਹੈ ਇਹਦਾ ਪਤਾ ਨਾ ਲੱਗੇ। ਔਰ ਨਾਲ ਹੀ ਨਾਲ ਉਸ ਬੰਦੇ ਦੇ ਨਾਲ ਵੀ ਸੀਗੀ ਔਰ ਆਪਣੇ ਹਸਬੈਂਡ ਨੂੰ ਡਿਮਾਂਡ ਵੀ ਕਰਦੀ ਹੈ ਕਿ ਮਹਿੰਗੀ ਮਹਿੰਗੀ ਲਗਜ਼ਰੀ ਚੀਜ਼ਾਂ ਦੀ, ਕਿ ਲੱਖਾਂ ਦੀਆਂ ਚੀਜ਼ਾਂ ਵੀ ਬਾਹਰੋਂ ਲਿਆਇਓ। ਬਾਈ ਸਾਡੇ ਨਾਲ ਆ, ਬਾਈ ਦਾ ਦਰਦ ਦੇਖਿਆ ਨਹੀਂ ਜਾ ਰਿਹਾ, ਜਿਹਦੇ ਨਾਲ ਬੀਤਦੀ ਹੈ ਪਤਾ ਉਹਨੂੰ ਲੱਗਦਾ ਹੈ ਕਿ ਆਖਰ 10-15 ਸਾਲ ਦਾ ਰਿਲੇਸ਼ਨ ਹੋਵੇ, ਫਿਰ 5 ਸਾਲ 4 ਸਾਲ ਦਾ ਵਿਆਹ ਹੋਵੇ, 3.5 ਸਾਲ ਦੀ ਛੋਟੀ ਬੱਚੀ ਹੋਵੇ ਤੇ ਉਸ ਤੋਂ ਬਾਅਦ ਇੱਕਦਮ ਹੀ ਸਾਰੀ ਦੁਨੀਆ ਉਜੜ ਜਾਣਾ। ਬਾਈ ਜਿਹਦੇ ਤੇ ਬੀਤਦੀ ਆ ਉਹਨੂੰ ਪਤਾ ਲੱਗਦਾ। ਬਾਈ ਨਾਲ ਗੱਲ ਕਰ ਲੈਂਦੇ ਆ। ਬਾਈ ਯਾਰ, ਮੈਨੂੰ ਪਤਾ ਲੱਗਾ ਕਿ ਯਾਰ ਬੜਾ ਮਾੜਾ ਹੋਇਆ, ਕਿਸੇ ਨਾਲ ਹੋਣਾ ਨਹੀਂ ਚਾਹੀਦਾ। ਪਿਆਰ 'ਚ ਧੋਖਾ ਕਹਿੰਦੇ ਆ ਕਿ ਜਦੋਂ ਪੂਰੀ ਫੈਮਿਲੀ ਹੋਵੇ, ਬੱਚਾ ਹੋਵੇ, ਤਾਂ ਇੱਕ ਤਰ੍ਹਾਂ ਦੇ ਨਾਲ ਦੁਨੀਆ ਹੀ ਉਜੜ ਜਾਂਦੀ ਹੈ। ਬਾਈ ਸਟਾਰਟਿੰਗ ਤੋਂ ਦੱਸਿਓ ਕਿ ਆਖਰ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਕਿਸ ਤਰ੍ਹਾਂ ਦੇ ਨਾਲ ਲੱਗੀਆਂ ਔਰ ਤੁਸੀਂ ਜਦੋਂ ਯੂਕੇ ਗਏ ਸੀਗੇ ਕਿੰਨੇ ਦਿਨ ਪਹਿਲਾਂ ਗਏ ਸੀ, ਕਿੰਨੇ ਦਿਨ ਬਾਅਦ ਆਏ ਹੋ, ਇਹ ਮੈਨੂੰ ਸਾਰੀ ਗੱਲ ਦੱਸਿਓ ਜੀ।
ਮੇਰਾ 2021 ਦੇ ਵਿੱਚ ਵਿਆਹ ਹੋਇਆ ਸੀਗਾ, 17 ਅਪ੍ਰੈਲ 2021 ਨੂੰ। ਜਦ ਮੇਰਾ ਵਿਆਹ ਹੋਇਆ ਸੀਗਾ, ਵਿਆਹ ਤੋਂ 2 ਸਾਲ ਤੱਕ, 3 ਸਾਲ ਤੱਕ ਸਾਰਾ ਕੁਝ ਠੀਕ ਚੱਲਦਾ ਪਿਆ ਸੀਗਾ। ਫਿਰ ਉਸ ਤੋਂ ਬਾਅਦ ਜਦੋਂ ਮੈਂ ਯੂਕੇ ਗਿਆ ਆਪਣੇ 4 ਫਰਵਰੀ ਨੂੰ, 4 ਫਰਵਰੀ ਤੋਂ ਬਾਅਦ ਮੈਂ 10 ਫਰਵਰੀ ਨੂੰ ਵਾਪਸ ਆਇਆ। ਉਹਦੇ ਵਿਚਕਾਰ ਮੈਨੂੰ ਸ਼ੱਕ ਦੀਆਂ ਕਾਫੀ ਚੀਜ਼ਾਂ ਮਤਲਬ ਮੇਰੇ ਦਿਮਾਗ 'ਚ ਚੱਲੀਆਂ, ਜਿਹਦੇ ਵਿੱਚ ਮੇਰੇ ਘਰ ਦੇ ਕੈਮਰੇ ਬੰਦ ਹੋਏ ਸੀਗੇ। ਘਰ ਦੇ ਕੈਮਰੇ ਬੰਦ ਹੋਏ ਤਾਂ ਮੈਂ ਆਪਣੇ ਕੈਮਰੇ ਵਾਲੇ ਨੂੰ ਫੋਨ ਕੀਤਾ ਕਿ ਤੂੰ ਯਾਰ ਜਿੱਦਾਂ ਮਰਜ਼ੀ ਕਰਕੇ ਮੇਰੇ ਘਰੇ ਜਾ ਅਤੇ ਕੈਮਰੇ ਚਲਾ।
ਫਿਕਰ ਹੁੰਦੀ ਸੀ ਘਰ ਦੀ ਕਿ ਬਈ ਘਰ ਦੇ ਠੀਕ ਨੇ ਜਾਂ ਫਿਰ ਬੱਚਾ ਠੀਕ ਆ?
ਮੇਰੀ ਵਾਈਫ ਅਤੇ ਮੇਰਾ ਬੱਚਾ ਇਕੱਲਾ ਸੀਗਾ ਅਤੇ ਮਾਹੌਲ ਪੰਜਾਬ ਦਾ ਕਿੱਦਾਂ ਦਾ ਹੈਗਾ ਸਾਰਿਆਂ ਨੂੰ ਪਤਾ ਹੀ ਆ। ਤਾਂ ਮੈਂ ਉਹ ਚੀਜ਼ ਦੀ ਫਿਕਰ ਕਰਕੇ ਜੇ ਮੈਂ ਇੰਡੀਆ ਤੋਂ ਬਾਹਰ ਆ, ਕਿਉਂਕਿ ਮੇਰੀ ਫੈਮਿਲੀ ਹੁਸ਼ਿਆਰਪੁਰ ਦੇ ਵਿੱਚ ਰਹਿੰਦੀ ਸੀਗੀ, ਅਸੀਂ ਤਿੰਨ ਜਣੇ ਇੱਥੇ ਹੀ ਰਹਿੰਦੇ ਸੀਗੇ ਚੰਡੀਗੜ੍ਹ ਦੇ ਵਿੱਚ, ਅਤੇ ਉਹ ਫਿਕਰ ਕਰਕੇ ਮੈਂ ਕੈਮਰੇ ਵਾਲੇ ਨੂੰ ਕਿਹਾ, ਕਿਉਂਕਿ ਉਸ ਟਾਈਮ ਰਾਤ ਦੇ 11 ਵਜੇ ਹੋਏ ਸੀਗੇ, ਤਾਂ ਸਵੇਰੇ 10-11 ਵਜੇ ਆ ਕੇ ਉਹਨੇ ਕੈਮਰੇ ਚਲਾਏ। ਪਰ ਮੈਨੂੰ ਨਹੀਂ ਪਤਾ ਸੀਗਾ ਕਿ ਕੈਮਰੇ ਖਰਾਬ ਨਹੀਂ ਹੋਏ ਹੈਗੇ, ਕੈਮਰੇ ਮੇਰੀ ਹੀ ਵਾਈਫ ਨੇ ਬੰਦ ਕੀਤੇ ਹੋਏ ਸੀਗੇ, ਸੁੱਚ ਆਫ ਕੀਤਾ ਹੋਇਆ ਸੀਗਾ, ਸੁੱਚ ਆਫ ਕੀਤਾ ਹੋਇਆ ਸੀਗਾ।
ਹਾਂਜੀ।
ਫਿਰ ਜਦ 6 ਤਰੀਕ ਨੂੰ ਕੈਮਰੇ 5, 4 ਨੂੰ ਬੰਦ ਹੋਏ, 5 ਨੂੰ ਬੰਦ ਹੋਏ, 6 ਨੂੰ ਬੰਦ ਹੋਏ, 6, 7 ਨੂੰ ਕੈਮਰੇ ਚੱਲੇ ਆ। ਫਿਰ ਉਸ ਤੋਂ ਬਾਅਦ 8 ਨੂੰ ਕੈਮਰੇ ਫਿਰ ਬੰਦ ਹੋਏ ਆ, 9 ਨੂੰ ਅਤੇ 10 ਨੂੰ ਕੈਮਰੇ ਫਿਰ ਚੱਲੇ ਆ। 10 ਤਰੀਕ ਨੂੰ ਫਿਰ ਮੈਂ ਆ ਗਿਆ। 10 ਤਰੀਕ ਨੂੰ ਮੈਂ ਇੰਡੀਆ ਵਾਪਸ ਆ ਗਿਆ ਸੀਗਾ। ਮੈਂ ਰਿਕੁਐਸਟ ਕੀਤੀ ਕਿ ਵੀ ਤੂੰ ਮੈਨੂੰ, ਤੈਨੂੰ ਗੱਡੀ ਚਲਾਉਣੀ ਆਉਂਦੀ ਆ, ਵੀ ਤੂੰ ਮੈਨੂੰ ਲੈਣ ਆ ਜਾ ਏਅਰਪੋਰਟ 'ਤੇ, ਵੀ ਤੈਨੂੰ ਜਿਹੜਾ ਲੱਗਦਾ ਹੈ ਕਿ ਵੀ ਆ ਰੋਜ਼ ਡੇ ਐਂਡ ਪਤਾ ਨਹੀਂ ਕੀ ਕੀ ਚੱਲਦਾ ਹੈ ਨਾ, ਵੈਲੈਂਟਾਈਨ, ਹਾਂਜੀ ਹਾਂਜੀ, ਉਹ ਵਾਲੇ ਡੇਜ਼ ਚੱਲਦੇ ਸੀਗੇ।
ਹਾਂ ਹਾਂ, ਵੈਲੈਂਟਾਈਨਸ ਡੇ ਵੀਕ ਕਹਿੰਦੇ ਜਿਹਨੂੰ।
ਅਤੇ ਮੈਂ ਉਹਨੂੰ ਕਿਹਾ ਕਿ ਕੋਈ ਨਹੀਂ, ਆਪਾਂ ਪਰਸਨਲ ਟਾਈਮ ਸਪੈਂਡ ਕਰਦੇ ਹਾਂ ਅਤੇ ਤੂੰ ਆ ਜਾ।
ਹਾਂ ਹਾਂ।
10 ਤਰੀਕ ਸੀਗੀ ਉੱਦਣ। ਉਹ ਮੈਨੂੰ ਲੈਣ ਨਹੀਂ ਆਈ। ਉਹ ਮੈਂ ਪਤਾ ਕਰਾਇਆ ਸੀਗਾ ਆਪਣੇ ਦੋਸਤਾਂ ਤੋਂ, ਕਿਉਂਕਿ ਚੰਡੀਗੜ੍ਹ ਦੇ ਵਿੱਚ ਮੇਰੇ ਵੀ ਦੋਸਤ ਹੈਗੇ ਆ। ਮੈਂ ਪਤਾ ਕਰਾਇਆ ਤਾਂ ਉਹ ਕਿਸੇ ਮੁੰਡੇ ਦੇ ਨਾਲ ਘੁੰਮਦੀ ਪਈ ਸੀਗੀ। ਫਿਰ ਮੈਂ ਉਹਦੀਆਂ ਡਿਟੇਲਾਂ 2 ਦਿਨ ਤੱਕ ਨਹੀਂ ਕਢਾਈਆਂ। ਮੈਂ ਕਿਹਾ ਵੀ ਮੇਰੇ ਘਰ ਦੇ ਵਿੱਚ ਲੜਾਈ ਹੁੰਦੀ ਆ, ਵੀ ਮੈਂ ਹਾਲੇ ਹੁਣੇ ਆਇਆ ਅਤੇ ਮੇਰੇ ਅੱਜ ਹੀ ਲੜਾਈ ਹੋ ਜਾਵੇ ਤਾਂ ਚੰਗਾ ਨਹੀਂ।
ਮਤਲਬ ਕਿ ਤੁਸੀਂ ਯੂਕੇ ਤੋਂ ਆਏ ਤਾਂ ਏਅਰਪੋਰਟ ਤੁਹਾਨੂੰ ਲੈਣ ਨਹੀਂ ਆਈ ਹੈ ਚੰਡੀਗੜ੍ਹ ਜਿੱਥੇ ਵੀ ਤੁਸੀਂ ਆਏ?
ਨਹੀਂ, ਮੈਂ ਕੈਬ ਕਰਕੇ ਘਰੇ ਗਿਆ, ਮੈਂ ਘਰ ਜਾ ਕੇ ਸੌਂ ਗਿਆ। ਸ਼ਾਮ ਨੂੰ ਇਹ ਆਈ ਆ ਘਰ। ਫਿਰ ਉਸ ਤੋਂ ਬਾਅਦ ਮੈਂ ਕੋਈ ਗੱਲ ਨਹੀਂ ਕੀਤੀ ਕਿ ਵੀ ਕਿਉਂ, ਕਿੱਦਾਂ ਹੈ ਨਾ, ਜੋ ਵੀ ਹੈਗਾ। ਅਤੇ ਫਿਰ ਜਦੋਂ 2 ਦਿਨ ਬਾਅਦ ਮੈਂ ਇਹਦਾ ਫੋਨ ਫਰੋਲਿਆ, ਉਹਦੇ ਵਿੱਚ ਇਹਨੇ ਕਾਫੀ ਮੁੰਡਿਆਂ ਨੂੰ ਆਪਣੀਆਂ ਫੋਟੋਜ਼ ਭੇਜੀਆਂ ਹੋਈਆਂ ਸੀਗੀਆਂ। ਇੱਕ ਦੋ ਮੁੰਡਿਆਂ ਨੇ ਇਹਦੀ ਫੋਟੋ ਨੂੰ ਪਿੱਛੇ ਵਾਲ 'ਤੇ ਵੀ ਲਾਇਆ ਹੋਇਆ ਸੀਗਾ। ਹੁਣ ਇੱਕ ਹਸਬੈਂਡ ਹੋਣ ਦੇ ਨਾਤੇ ਮੇਰੀ ਵਾਈਫ ਦੀ ਫੋਟੋ ਕੋਈ ਬੇਗਾਨਾ ਬੰਦਾ ਵਾਲ 'ਤੇ ਲਗਾਵੇ ਪਿੱਛੇ, ਜਿਹ 'ਚ ਚੈਟ ਕਰਦੇ ਆ, ਮੈਂ ਉਹ ਚੀਜ਼ ਨੂੰ ਦੇਖ ਕੇ ਸ਼ੌਕ ਸੀਗਾ।
ਫੋਟੋ ਕਿੱਦਾਂ ਦੀ ਸੀਗੀ ਉਹ?
ਫੋਟੋ ਸੂਟ ਵਾਲੀ ਸੀਗੀ, ਬਟ ਉਹਦੇ ਵਿੱਚ ਕਾਫੀ ਫੋਟੋ ਇੱਦਾਂ ਦੀਆਂ ਸੀਗੀਆਂ ਸੈਂਡ ਕੀਤੀਆਂ ਹੋਈਆਂ, ਜਿਹੜਾ ਇੱਕ ਹਸਬੈਂਡ ਨੂੰ ਹੀ ਭੇਜੀਆਂ ਜਾ ਸਕਦੀਆਂ, ਕਿਸੇ ਹੋਰ ਨੂੰ ਨਹੀਂ। ਠੀਕ।
ਮਤਲਬ ਕਿ ਉਹਦੇ ਵਿੱਚ ਕੋਈ ਨਿਊਡਿਟੀ ਸੀਗੀ ਜਾਂ ਕੁਛ?
ਜ਼ਿਆਦਾਤਰ ਨਿਊਡਿਟੀ ਨਹੀਂ ਮੈਂ ਕਹਿ ਸਕਦਾ, ਬਟ ਇੱਦਾਂ ਦੀ ਫੋਟੋਆਂ ਨਹੀਂ ਸੀਗੀਆਂ ਕਿ ਕਿਸੇ ਮਤਲਬ ਹਸਬੈਂਡ ਤੋਂ ਇਲਾਵਾ ਕਿਸੇ ਨੂੰ ਭੇਜੀਆਂ ਜਾਣ, ਇੱਦਾਂ ਦੀ ਫੋਟੋਆਂ ਸੀਗੀਆਂ। ਅਤੇ ਉਸ ਤੋਂ ਬਾਅਦ ਜਦੋਂ ਫਿਰ ਮੈਂ ਸਾਰੀ ਚੀਜ਼ਾਂ ਪੁੱਛੀਆਂ ਉਹਨੂੰ, ਤਾਂ ਉਹ ਕਹਿੰਦੀ ਮੇਰਾ ਫੋਨ ਵਾਪਸ ਕਰ ਦਿਉ। ਮੈਂ ਫੋਨ ਨਹੀਂ ਵਾਪਸ ਕੀਤਾ, ਮੈਂ ਉਹਦੇ ਘਰਦਿਆਂ ਨੂੰ ਬੁਲਾ ਲਿਆ, ਉਹਦੇ ਭਰਾ ਨੂੰ ਅਤੇ ਮਦਰ ਨੂੰ ਬੁਲਾ ਲਿਆ। ਫਿਰ ਜਦ 3-4 ਘੰਟੇ ਤੱਕ ਫੋਨ ਮੇਰੇ ਕੋਲ ਰਿਹਾ, ਉਸ ਤੋਂ ਬਾਅਦ ਹੋਰ ਕਾਫੀ ਚੀਜ਼ਾਂ ਖੁੱਲ੍ਹ ਕੇ ਸਾਹਮਣੇ ਸਾਹਮਣੇ ਆਈਆਂ ਮੇਰੇ। ਮੈਂ ਪਹਿਲਾਂ ਤਾਂ ਸ਼ੌਕ ਸੀਗਾ ਇਹ ਚੀਜ਼ਾਂ ਨੂੰ ਲੈ ਕੇ ਕਿ ਵੀ 15 ਸਾਲ ਦਾ ਪਿਆਰ ਮੇਰੇ ਨਾਲ ਇੱਦਾਂ ਕਰ ਕਿੱਦਾਂ ਸਕਦਾ, ਕਿ ਕਿਸੇ ਨੂੰ ਫੋਟੋ ਭੇਜ ਕਿੱਦਾਂ ਸਕਦਾ। ਫਿਰ ਜਦ ਉਹ ਚੀਜ਼ਾਂ ਮੇਰੇ ਸਾਹਮਣੇ ਆਈਆਂ, ਮੈਂ ਹੋਰ ਵੈਰੀਫਿਕੇਸ਼ਨ ਕਰਨੀ ਸ਼ੁਰੂ ਕੀਤੀ ਫੋਨ ਦੇ ਵਿੱਚ। ਫਿਰ ਮੈਨੂੰ ਪਤਾ ਲੱਗਾ ਕਿ ਕੋਈ ਰਣਜੀਤ ਨਾਂ ਦਾ ਮੁੰਡਾ ਆ, ਜਦ ਉਹ ਮੁੰਡਾ ਉਹ ਆ ਜਿਹਨੂੰ ਮੇਰੇ ਆਫਿਸ ਦੇ ਵਿੱਚ ਲਗਵਾਇਆ ਸੀਗਾ, ਅਤੇ ਕਾਫੀ ਟਾਈਮ ਤੋਂ ਇਹ ਦੱਸਦੀ ਹੁੰਦੀ ਸੀਗੀ ਕਿ ਉਹ ਮੁੰਡਾ ਮੈਨੂੰ ਜਾਣਦਾ ਆ ਆਪਣੇ ਕਿਸੇ ਫਰੈਂਡ, ਇਹਦੀ ਕੋਈ ਸਹੇਲੀ ਦੀ ਫਰੈਂਡ ਸਰਕਲ ਤੋਂ, ਵੀ ਉਹਨੂੰ ਆਫਿਸ 'ਚ ਲਵਾਉਣਾ। ਇਹਨੇ ਉਹਦੀ ਇੰਟਰਵਿਊ ਕਰਾ ਕੇ ਆਫਿਸ 'ਚ ਲਵਾਇਆ। ਅਤੇ ਜਦ ਫਿਰ ਮੈਨੂੰ ਪਤਾ ਲੱਗਿਆ ਕਿ ਰਣਜੀਤ ਆ, ਤਾਂ ਮੈਂ ਉਹਨੂੰ ਫੋਨ ਕੀਤਾ। ਉੱਪਰੋਂ ਮੈਨੂੰ ਧਮਕੀਆਂ ਦੇਣ ਲੱਗ ਪਿਆ ਕਿ ਜੇ ਤੈਨੂੰ ਸਾਰਾ ਕੁਛ ਪਤਾ ਹੀ ਲੱਗ ਗਿਆ, ਮੈਂ ਪੰਜਾਬ ਪੁਲਿਸ ਦੇ ਵਿੱਚ ਆ, ਮੈਂ ਤੈਨੂੰ ਚੁਕਾ ਦੂੰਗਾ ਜਾਂ ਮੈਂ ਮਰਾ ਦੂੰਗਾ, ਮੇਰੇ ਪੋਲੀਟੀਕਲ ਲਿੰਕ ਹੈਗੇ ਆ, ਇੱਦਾਂ ਦਾ ਕਰਕੇ ਕੁਛ ਵੀ ਉਹਨੇ ਮੈਨੂੰ ਕਿਹਾ, ਠੀਕ ਹੈ। ਜਦ ਉਹਨੇ ਮੈਨੂੰ ਇਹ ਚੀਜ਼ ਕਹੀ, ਮੈਂ ਕਿਹਾ ਚੱਲ ਠੀਕ ਆ, ਆਪਾਂ ਬਹਿ ਕੇ ਗੱਲ ਕਰਦੇ ਹਾਂ। ਮੈਂ ਉਹਨੂੰ ਘਰੇ ਬੁਲਾਇਆ, ਉਹ ਘਰੇ ਆਇਆ, ਉਹਨੇ ਮੇਰੀ ਵਾਈਫ ਨੂੰ ਪੁੱਛਿਆ ਠੀਕ ਆ ਸਭ ਕੁਛ, ਇਹਨਾਂ ਨੂੰ ਪਤਾ ਲੱਗ ਗਿਆ ਸਾਰਾ ਕੁਛ, ਮੇਰੇ ਘਰ ਦੇ ਵੀ ਆਏ ਹੋਏ ਸੀਗੇ, ਕੁੜੀ ਦੇ ਘਰ ਦੇ ਵੀ ਆਏ ਹੋਏ ਸੀਗੇ। ਇੰਨੀ ਹੀ ਗੱਲ ਕੀਤੀ। ਮੇਰੇ ਸਾਹਮਣੇ ਮੇਰੀ ਵਾਈਫ ਦੇ ਨਾਲ ਕੋਈ ਬੰਦਾ ਤੀਸਰਾ ਆ ਕੇ ਇਹ ਗੱਲ ਕਰੇ ਕਿ ਠੀਕ ਆ ਸਭ, ਮੈਂ ਉਹ ਗੱਲ ਨਹੀਂ ਜਰ ਸਕਦਾ ਸੀਗਾ। ਮੈਂ ਮੁੰਡੇ ਨੂੰ ਕਿਹਾ ਮੇਰੇ ਘਰੋਂ ਬਾਹਰ ਨਿਕਲ ਜਾ। ਉਹ ਬੰਦਾ ਘਰੋਂ ਬਾਹਰ ਨਿਕਲ ਗਿਆ ਸੀ। 5-7 ਮਿੰਟ ਖੜ੍ਹ ਕੇ ਗੱਲ ਕੀਤੀ। ਮੈਂ ਉਹਨੂੰ ਇਹ ਪੁੱਛਿਆ ਕਿ ਮੇਰੀ ਵਾਈਫ ਦੇ ਨਾਲ ਤੇਰਾ ਕੋਈ ਗਲਤ ਰਿਲੇਸ਼ਨ ਤਾਂ ਨਹੀਂ ਹੋਇਆ? ਉਹ ਬੰਦਾ ਉਸ ਟਾਈਮ ਉੱਥੇ ਮੁੱਕਰ ਗਿਆ। ਫਿਰ ਮੈਂ ਜਦੋਂ ਉਹਦਾ ਫੋਨ ਫਰੋਲਿਆ ਆਪਦੀ ਵਾਈਫ ਦਾ ਸਾਰਾ, ਫਿਰ ਉਸ ਤੋਂ ਬਾਅਦ ਉਹ ਸਾਰੀਆਂ ਚੀਜ਼ਾਂ ਮੇਰੇ ਸਾਹਮਣੇ ਆ ਗਈਆਂ ਜਿਹੜੀਆਂ ਕਿ ਇੱਕ ਹਸਬੈਂਡ ਦੇ ਸਾਹਮਣੇ ਵਾਈਫ ਦੀਆਂ ਉਹ ਵਾਲੀਆਂ ਚੀਜ਼ਾਂ ਆਉਣੀਆਂ ਚਾਹੀਦੀਆਂ ਨਹੀਂ ਸੀ।
ਕਿਹੜੀਆਂ ਕਿਹੜੀਆਂ ਚੀਜ਼ਾਂ ਸੀਗੀਆਂ ਉਹ?
ਕਿਸੇ ਦੇ ਨਾਲ ਫਿਜ਼ੀਕਲ ਹੋਣਾ, ਮੇਰੇ ਹੀ ਘਰ ਦੇ ਵਿੱਚ ਉਹ 5 ਦਿਨ ਮੁੰਡਾ ਰਹਿ ਕੇ ਗਿਆ। ਮੈਂ ਸਾਰੀਆਂ ਫੋਟੋਜ਼ ਦੇਖ ਲਈਆਂ, ਸਾਰੀਆਂ ਵੀਡੀਓਜ਼ ਦੇਖ ਲਈਆਂ ਮੈਂ।
ਕਿਸ ਤਰ੍ਹਾਂ ਦੀਆਂ ਵੀਡੀਓਜ਼ ਫੋਟੋ ਸੀਗੀਆਂ?
ਮੈਂ ਤੁਹਾਨੂੰ ਦਿਖਾ ਦਿੰਦਾ, ਤੁਸੀਂ ਚੈੱਕ ਕਰ ਲਓ ਇੱਕ ਵਾਰੀ। ਮੇਰੀ ਬੱਚੀ ਦੇ ਸਾਹਮਣੇ ਇਹ ਸਾਰਾ ਕੁਝ ਹੋ ਰਿਹਾ।
ਬੜਾ ਮੰਦਭਾਗਾ ਹੈਗਾ, ਬੜਾ ਦੁਖਦਾਈ ਹੈਗਾ ਕਿ ਜਿਸ 10 ਸਾਲ ਦਾ ਰਿਲੇਸ਼ਨ ਹੋਣ ਤੋਂ ਬਾਅਦ ਫਿਰ 4 ਸਾਲ ਵਿਆਹ ਨੂੰ ਹੋ ਗਏ, ਮੰਨ ਲਓ 14-15 ਸਾਲ ਦਾ ਰਿਲੇਸ਼ਨ ਹੋ ਗਿਆ, ਤੁਸੀਂ ਆਪਣੀ ਜ਼ਿੰਦਗੀ ਉਹਦੇ ਨਾਲ ਲਿਖਵਾਤੀ। ਹਾਲਾਂਕਿ ਆਪਣੇ ਬੱਚੇ ਔਰ ਆਪਣੀ ਵਾਈਫ ਦੇ ਲਈ ਕਮਾ ਰਹੇ ਹੋਵੋਗੇ ਤੁਸੀਂ ਜਿਹੜੇ ਬਾਹਰ ਜਾਂਦੇ ਹੋ, ਤੁਹਾਨੂੰ ਸ਼ੌਂਕ ਤਾਂ ਹੈ ਨਹੀਂ ਬਾਹਰ ਘੁੰਮਣ ਦਾ, ਪਰ ਜਦੋਂ ਪਤਾ ਲੱਗਦਾ ਹੈ, ਹੁਣ ਫੀਲ ਕੀ ਕਰ ਰਹੇ ਹੋ, ਕਿਉਂਕਿ ਬੀਤੀ ਤੁਹਾਡੇ ਨਾਲ ਆ।
ਅਸੀਂ ਦੋਨੇ ਜਣੇ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਸੀਗੇ। ਮੈਂ ਹੁਸ਼ਿਆਰਪੁਰ ਤੋਂ ਬਿਲੋਂਗ ਕਰਦਾ, ਮੇਰੀ ਵਾਈਫ ਵੀ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੀ। ਸਾਡਾ ਪਿੰਡ ਵੀ ਬਿਲਕੁਲ ਨਾਲ ਦਾ ਹੀ ਪਿੰਡ ਸੀਗਾ, ਇੱਕ ਪਿੰਡ ਬਿਲਕੁਲ ਨਾਲ ਦਾ ਪਿੰਡ ਸੀਗਾ। ਅਸੀਂ ਸ਼ੁਰੂ ਤੋਂ ਲੈ ਕੇ 2011 ਤੋਂ ਲੈ ਕੇ ਹੁਣ ਤੱਕ ਅਸੀਂ ਹਰ ਚੀਜ਼ ਦੇ ਵਿੱਚ ਇਕੱਠੇ ਨਾਲ ਖੜ੍ਹੇ ਸੀਗੇ। ਪਰ ਮੇਰੀ ਵਾਈਫ ਨੇ ਜਿਹੜਾ ਇਹ ਕੰਮ ਕੀਤਾ, ਉਹਨੇ ਮੇਰੇ 15 ਸਾਲ ਦਾ ਵਿਸ਼ਵਾਸ ਜਿਹੜਾ ਆ ਉਹ ਇੱਕ ਇੱਕ ਸੈਕਿੰਡ ਦੇ ਅੰਦਰ ਉਹਨੇ ਮਿੱਟੀ 'ਚ ਮਿਲਾ ਦਿੱਤਾ। ਮੈਂ ਆਪਦੀ ਵਾਈਫ ਦੇ ਲਈ ਸਾਰਾ ਕੁਛ ਕੀਤਾ। ਮੈਂ ਆਪਦੇ ਘਰਦਿਆਂ ਨੂੰ ਉਨੀ ਸਪੋਰਟ ਨਹੀਂ ਕਰਦਾ ਸੀਗਾ। ਮੈਂ ਆਪਦੇ ਘਰਦਿਆਂ ਨੂੰ ਉਨਾ ਜ਼ਿਆਦਾ ਫੋਨ ਨਹੀਂ ਕਰਦਾ ਸੀਗਾ ਜਿੰਨਾ ਮੈਂ ਪਰਸਨਲ ਟਾਈਮ ਆਪਦੀ ਵਾਈਫ ਨੂੰ ਦਿੱਤਾ।
ਮਤਲਬ ਕਿ ਇੱਕ ਮਿੰਟ ਦੇ ਵਿੱਚ ਸਾਰੀ ਜ਼ਿੰਦਗੀ ਸਭ ਕੁਝ ਕੀਤਾ ਕਰਾਇਆ ਮਿੱਟੀ ਹੋ ਗਿਆ।
ਹਾਂਜੀ।
ਤੇ ਫਿਰ ਹੁਣ ਵਾਈਫ ਨੇ ਵੀ ਤਾਂ ਕਿਹਾ ਹੋਣਾ ਕਿ ਮੇਰੇ ਤੋਂ ਗਲਤੀ ਹੋ ਗਈ ਜਾਂ ਫਿਰ ਮੈਂ ਅੱਗੇ ਤੋਂ ਨਹੀਂ ਕਰੂੰਗੀ, ਜਾਂ ਫਿਰ ਮੈਂ ਕਿਸੇ ਬਹਿਕਾਵੇ ਦੇ ਵਿੱਚ ਆ ਗਈ ਸੀਗੀ, ਗੱਲਾਂ ਦੇ ਵਿੱਚ ਆ ਗਈ ਸੀਗੀ, ਕੁਛ ਇੱਦਾਂ ਦਾ ਕਿਹਾ ਉਹਨੇ?
ਉਹਨੇ ਇੱਦਾਂ ਦਾ ਕੁਛ ਨਹੀਂ ਕਿਹਾ। ਈਵਨ ਕਿ ਮੇਰੇ ਘਰਦਿਆਂ ਨੇ ਕਿਹਾ ਕਿ ਉਹਦੇ ਕੋਲੋਂ ਅਗਰ ਕੋਈ ਗਲਤੀ ਹੋ ਗਈ ਆ, ਉਹ ਨਾ ਸਮਝ ਆ, ਤੂੰ ਮਾਫ ਕਰ ਦੇ ਵੀ ਆਪਾਂ।
ਤੁਸੀਂ ਮਾਫ ਕਰਨ ਨੂੰ ਫਿਰ ਵੀ ਤਿਆਰ ਸੀਗੇ?
ਨਹੀਂ, ਮੈਂ ਨਹੀਂ ਤਿਆਰ ਸੀਗਾ। ਮੇਰਾ ਦਿਲ ਹੀ ਨਹੀਂ ਤਿਆਰ ਸੀਗਾ। ਜਿਹੜਾ ਦਿਲ ਉਹਦੇ ਲਈ ਲਾਇਆ ਸੀਗਾ ਮੇਰਾ, ਉਹੀ ਦਿਲ ਹੀ ਨਹੀਂ ਤਿਆਰ ਸੀਗਾ।
ਮਤਲਬ ਕਿ ਕੁੜੀ ਨੇ ਕੁਝ ਕੀਤਾ ਇੱਦਾਂ ਦਾ ਜਾਂ ਫਿਰ ਕਰਨ ਦੀ ਕੋਸ਼ਿਸ਼ ਕੀਤੀ ਕਿ ਮਾਫ ਕਰ ਦੇ ਜਾਂ ਫਿਰ ਅੱਗੇ ਤੋਂ ਨਹੀਂ ਹੋਣਾ, ਜਾਂ ਫਿਰ ਕੋਈ, ਕਿਉਂਕਿ ਬੱਚਾ ਹੁੰਦਾ, ਬੱਚੇ ਦੇ ਸਿਰ ਤੇ ਮਾਂ ਪਿਓ ਜਿਉਂਦੇ ਨੇ, ਬੱਚੇ ਦੀ ਸ਼ਕਲ ਦੇਖ ਕੇ ਕੁਝ ਇੱਦਾਂ ਦਾ ਹੋਇਆ ਕਿ ਕੁੜੀ ਨੇ ਇੱਕ ਵਜ੍ਹਾ ਦਿੱਤੀ ਹੋਵੇ ਜਾਂ ਕੁਝ ਇੱਦਾਂ ਦਾ ਕੀਤਾ ਹੋਵੇ ਕਿ ਤੁਹਾਡਾ ਰਿਲੇਸ਼ਨ ਟਿਕ ਜਾਵੇ ਜਾਂ ਫਿਰ ਕੁੜੀ ਅੱਗਿਓਂ ਇੱਦਾਂ ਦਾ ਨਹੀਂ ਕੁਝ ਕਰੇਗੀ, ਕੁਝ ਇੱਦਾਂ ਦੀ ਗੱਲ ਹੋਈ ਸੀ?
ਜਦੋਂ ਵਾਈਫ ਇਹ ਸਾਰਾ ਕੁਝ ਹੋਣ ਤੋਂ ਬਾਅਦ ਜਾਂ ਫਿਰ ਸਾਰਾ ਕੁਝ ਹੋਣ ਤੋਂ ਹਫਤਾ 10 ਦਿਨ ਜਾਂ ਮਹੀਨੇ ਪਹਿਲਾਂ ਤੋਂ ਇਹ ਗੱਲ ਕਰਨੀ ਸ਼ੁਰੂ ਕਰ ਦੇਵੇ ਕਿ ਜਾ ਮਰ ਜਾ ਜਾ ਕੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। 2011 ਤੋਂ ਲੈ ਕੇ ਅੱਜ ਤੱਕ ਉਹਨੇ ਇਹ ਗੱਲ ਕਦੀ ਕਹੀ ਨਹੀਂ ਸੀਗੀ। ਜਦ ਮੇਰੇ ਸਾਹਮਣੇ ਮੇਰੇ ਫੇਸ 'ਤੇ ਉਹਨੇ ਇੰਨੀ ਗੱਲ ਕਹਿਤੀ ਮਰ ਜਾ ਤੂੰ, ਤਾਂ ਮੈਨੂੰ ਉਹ ਉਸ ਪੁਆਇੰਟ ਤੋਂ ਇਹ ਸ਼ੱਕ ਹੋਇਆ ਕਿ ਯਾਰ ਇਹਨੇ ਇੱਦਾਂ ਗੱਲ ਕਿਉਂ ਕਹੀ, ਕੋਈ ਥਰਡ ਪਰਸਨ ਇਹਨੂੰ ਪਿੱਛੇ ਕੋਈ ਕਰਦਾ ਪਿਆ ਕੋਈ ਗੱਲ। ਮੈਂ ਉਹ ਸਾਰੀ ਚੀਜ਼ਾਂ ਦੀ ਫਿਰ ਵੈਰੀਫਿਕੇਸ਼ਨ ਕੀਤੀ। ਜਦ ਮੈਂ ਵੈਰੀਫਿਕੇਸ਼ਨ ਕੀਤੀ, ਉਹ ਚੀਜ਼ਾਂ ਦੀ ਡਾਊਟ ਅਗਰ ਹੁੰਦਾ ਹੈ ਵਾਈਫ ਦੇ ਉੱਤੇ, ਤਾਂ ਮੈਂ ਚਾਹੁੰਦਾ ਕਿ ਹਰੇਕ ਬੰਦੇ ਨੂੰ ਆਪਣਾ ਡਾਊਟ ਕਲੀਅਰ ਕਰ ਲੈਣਾ ਚਾਹੀਦਾ। ਮੈਂ ਡਾਊਟ ਕਲੀਅਰ ਕੀਤਾ, ਮੇਰਾ ਡਾਊਟ ਸਹੀ ਨਿਕਲਿਆ ਅਤੇ ਉਹ ਮੁੰਡਾ ਜਿਹੜਾ ਹੈਗਾ ਉਹਨਾਂ ਗੱਲ ਕਰਦਾ ਨਿਕਲਿਆ। ਇੰਨਾ ਸਾਰਾ ਕੁਝ ਗਲਤ ਹੋ ਗਿਆ ਜਿਹੜਾ ਕਿ ਇੱਕ ਨਹੀਂ ਚਾਹੁੰਦਾ ਬੰਦਾ।
ਵੀਡੀਓਜ਼ ਕਿੰਨੀਆਂ ਮਿਲੀਆਂ ਔਰ ਕਿਹਦੇ ਕਿਹਦੇ ਨਾਲ ਚੈਟਾਂ ਮਿਲੀਆਂ, ਕਿਹਦੇ ਕਿਹਦੇ ਨਾਲ ਫੋਟੋਆਂ ਮਿਲੀਆਂ ਤੁਹਾਨੂੰ?
ਚੈਟਾਂ ਜਿਹੜੀਆਂ ਹੈਗੀਆਂ ਉਹ ਕਾਫੀ ਮੁੰਡਿਆਂ ਦੇ ਨਾਲ ਮਿਲੀਆਂ। ਮੈਂ ਇੱਦਾਂ ਕਿਸੇ ਦਾ ਨਾਮ ਨਹੀਂ ਲੈ ਸਕਦਾ ਚੈਟਾਂ ਕਿਹਨਾਂ ਦੇ ਨਾਲ ਮਿਲੀਆਂ, ਬਟ ਉਹਦੇ ਵਿੱਚ ਜਿਹੜੇ ਇੱਕ ਮੁੰਡੇ ਦੇ ਨਾਲ ਚੈਟਾਂ ਮਿਲੀਆਂ ਆ ਮੈਨੂੰ, ਮੈਂ ਉਹਦਾ ਸਾਰਾ ਰਿਕਾਰਡ ਜਿਹੜਾ ਹੈਗਾ ਉਹ ਲਿਆ ਆ। ਬਿਲਕੁਲ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਉਸ ਚੀਜ਼ ਦੇ। ਲੋਕਾਂ ਨੂੰ ਇੰਨੀ ਸ਼ਰਮ ਨਹੀਂ ਹੈਗੀ ਕਿ ਕਿਸੇ ਦਾ ਘਰ ਖਰਾਬ ਕਰਕੇ ਇਹ ਗੱਲ ਕਹਿੰਦੇ ਆ ਕਿ ਵੀ ਕੋਰਟ ਤੋਂ ਨੋਟਿਸ ਆਊਗਾ। ਲੋਕਾਂ ਨੂੰ ਇੰਨੀ ਸ਼ਰਮ ਨਹੀਂ ਹੈਗੀ। ਈਵਨ ਕਿ ਮੈਨੂੰ ਉਸ ਬੰਦੇ ਨੇ ਵੀ ਅਤੇ ਈਵਨ ਕਿ ਮੇਰੀ ਘਰ ਵਾਲੀ ਨੇ ਵੀ ਇਹ ਧਮਕੀਆਂ ਦਿੱਤੀਆਂ ਕਿ ਜਿਹੜਾ ਉਹਦਾ ਮੁੰਡੇ ਦਾ ਤਾਇਆ ਹੈਗਾ, ਚਾਚਾ ਹੈਗਾ, ਉਹਦੇ ਪੋਲੀਟੀਕਲ ਲਿੰਕਸ ਹੈਗੇ ਆ। ਅਗਰ ਇੱਕ ਨੋਰਮਲ ਬੰਦੇ ਦੇ ਲਈ ਪੋਲੀਟੀਕਲ ਲਿੰਕਸ, ਅਸੀਂ ਹੁਣ ਵੋਟ ਪਾ ਕੇ ਕਿਸੇ ਨੂੰ ਖੜ੍ਹਾ ਕਰਦੇ ਹਾਂ ਜੀ, ਠੀਕ ਹੈ, ਜੇ ਪੁਲਿਸ ਵੀ ਅਤੇ ਕੋਈ ਪੋਲੀਟੀਕਲ ਬੰਦੇ ਵੀ ਆਮ ਆਮ ਬੰਦੇ ਦੇ ਲਈ ਕੋਈ ਸਪੋਰਟ ਨਹੀਂ ਕਰਦੇ, ਫਿਰ ਅਸੀਂ ਵੋਟਾਂ ਕਿਉਂ ਪਾਉਂਦੇ ਕਿਸੇ ਨੂੰ? ਇੱਦਾਂ ਦੇ ਬੰਦੇ ਮਿਸਯੂਜ਼ ਕਰਨ। ਜੋ ਮੇਰੇ ਨਾਲ ਹੋਇਆ ਉਹ ਤਾਂ ਪੰਜਾਬ ਦੇ ਵਿੱਚ ਕਿਸੇ ਦੇ ਨਾਲ ਵੀ ਹੋ ਸਕਦਾ। ਅੱਜ ਮੈਂ ਗੱਲ ਚੱਕੀ ਹੈ, ਅੱਜ ਮੈਂ ਗੱਲ ਚੱਕੀ ਹੈ, ਕੱਲ੍ਹ ਨੂੰ ਕੋਈ ਹੋਰ ਹੋਊਗਾ।
ਉਹ ਕਹਿ ਰਹੇ ਕਿ ਜਿਹੜਾ
ਮੁੰਡਿਆਂ ਦੇ ਲਈ ਕੋਈ ਵੀ ਆਪਣੇ ਕੋਲ ਕੋਈ ਵੀ ਇੱਦਾਂ ਦਾ ਨਹੀਂ ਹੈਗਾ ਕਿ ਮੁੰਡਿਆਂ ਦੇ ਹੱਕ ਦੇ ਵਿੱਚ ਕੋਈ ਖੜ੍ਹੇ ਆ ਕੇ।
ਨਹੀਂ ਮੁੰਡਿਆਂ, ਹਾਂ ਸਹੀ ਗੱਲ ਤੁਸੀਂ ਕਹਿ ਰਹੇ ਹੋ ਕਿ ਕਈ ਵਾਰੀ ਇਹ ਗੱਲਾਂ ਵੀ ਆ ਜਾਂਦੀਆਂ ਨੇ। ਇੱਕ ਪਰਟੀਕੂਲਰ ਚਾਰ ਪੰਜ ਚੀਜ਼ਾਂ ਬਣਾਈਆਂ ਗਈਆਂ ਨੇ ਕਿ ਮੈਨੂੰ ਹਰਾਸ ਕੀਤਾ, ਫਿਜ਼ੀਕਲੀ ਕੀਤਾ, ਮੈਂਟਲੀ ਕੀਤਾ। ਉਸ ਤੋਂ ਬਾਅਦ ਇੱਕ ਹੋਰ ਚੀਜ਼ ਆ ਜਾਂਦੀ ਹੈ ਕਿ ਮੁੰਡਾ ਸੈਕਸ਼ੂਅਲੀ ਇੰਨਾ ਸਟਰੋਂਗ ਨਹੀਂ ਹੈਗਾ। ਇੱਦਾਂ ਦੀਆਂ ਗੱਲਾਂ ਵੀ ਕੁੜੀਆਂ ਕਹਿ ਦਿੰਦੀਆਂ ਨੇ।
ਅਗਰ ਇੱਦਾਂ ਦੀਆਂ ਗੱਲਾਂ ਕੁੜੀਆਂ ਕਹਿੰਦੀਆਂ ਤਾਂ 2011 ਤੋਂ ਲੈ ਕੇ 2000, ਹੁਣ ਇਸ ਟਾਈਮ 2025 ਚੱਲਦਾ, 2021 'ਚ ਮੇਰਾ ਵਿਆਹ ਹੋਇਆ, ਮੇਰੀ ਕੁੜੀ ਹੋਈ ਆ, ਮੇਰੀ ਕੁੜੀ ਕਿੱਦਾਂ ਹੋ ਗਈ ਫਿਰ? ਅਗਰ ਮੇਰੀ ਕੁੜੀ ਹੋਈ ਆ, ਕੁੜੀ ਤੋਂ ਬਾਅਦ ਹੁਣ ਤੱਕ ਆਪਾਂ ਕਿੱਦਾਂ ਚੱਲਦੇ ਆ ਰਹੇ ਸੀਗੇ? ਹੁਣ ਤੱਕ ਆਪਾਂ ਕਿੱਦਾਂ ਚੱਲਦੇ ਆ ਰਹੇ ਸੀਗੇ? ਅਗਰ ਇਹ ਗੱਲਾਂ ਸੀਗੀਆਂ, ਗੱਲ ਇਹ ਨਹੀਂ ਹੈਗਾ ਕਿ ਕੋਈ ਮੈਂਟਲੀ, ਫਿਜ਼ੀਕਲੀ ਜਾਂ ਫਿਰ ਫਾਈਨੈਂਸ਼ੀਅਲੀ ਕਿੰਨਾ ਸਟਰੋਂਗ ਆ, ਕਿੰਨਾ ਨਹੀਂ। ਅੱਜ ਕੱਲ੍ਹ ਦੀ ਕੁੜੀਆਂ ਨੂੰ ਮੈਨੂੰ ਨਹੀਂ ਲੱਗਦਾ ਕਿ ਚਾਹੀਦਾ ਕੀ ਆ, ਇਹ ਕੋਈ ਵੀ ਬੰਦਾ ਨਹੀਂ ਸਮਝ ਸਕਦਾ। ਮੇਰਾ 15 ਸਾਲ ਦਾ ਰਿਲੇਸ਼ਨ ਸੀਗਾ, ਮੇਰਾ 15 ਸਾਲ ਦਾ ਰਿਲੇਸ਼ਨ ਖਰਾਬ ਕਰਕੇ ਰੱਖ ਦਿੱਤਾ ਕਿਸੇ 6-7 ਮਹੀਨੇ ਵਾਲੇ ਨੇ।
ਤੁਸੀਂ ਗੱਡੀ ਥਾਰ ਵੈਲੈਂਟਾਈਨ ਡੇ ਤੇ ਗਿਫਟ ਕੀਤੀ?
ਨਹੀਂ, ਮੈਂ ਗੱਡੀ ਥਾਰ ਵੈਲੈਂਟਾਈਨ ਡੇ ਤੇ ਕੋਈ ਗਿਫਟ ਨਹੀਂ ਕੀਤੀ। ਥਾਰ ਮੇਰੀ ਹੀ ਗੱਡੀ ਸੀਗੀ। ਵੈਲੈਂਟਾਈਨ ਡੇ ਤੇ ਤਾਂ ਮੈਨੂੰ ਪਤਾ ਲੱਗਾ ਉਹਦੇ ਬਾਰੇ, ਮੈਨੂੰ ਪਤਾ ਲੱਗਾ ਕਿ ਮੇਰੀ ਕੁੜੀ
ਮਤਲਬ ਤੁਸੀਂ ਗੱਡੀ ਲੈ ਕੇ ਦੇ ਦਿੱਤੀ ਸੀਗੀ, ਇਹ ਹੁਣ ਤੁਸੀਂ ਚਲਾਓ।
ਉਹ ਪਹਿਲਾਂ ਤੋਂ ਹੀ ਚਲਾ ਰਹੀ ਸੀਗੀ। ਮੈਂ ਉਹਨੂੰ ਸਪੈਸ਼ਲ ਗੱਡੀ ਦਿੱਤੀ ਹੋਈ ਸੀਗੀ ਕਿ ਹਾਂ, ਉਹ ਗੱਡੀ ਚਲਾਵੇ। ਕੁੜੀ ਨੂੰ ਸਕੂਲ ਛੱਡਣਾ ਹੁੰਦਾ ਸੀਗਾ ਕਿੰਡਰਗਾਰਟਨ ਦੇ ਵਿੱਚ, ਤੇ ਉਹਦੇ ਲਈ ਹੀ ਆਪਾਂ ਉਹਨੂੰ ਗੱਡੀ ਦਿੱਤੀ ਸੀਗੀ, ਹੋਰ ਕੋਈ ਪਰਪਸ ਨਹੀਂ ਸੀਗਾ। ਪਰ ਮੈਨੂੰ ਨਹੀਂ ਪਤਾ ਸੀਗਾ ਕਿ ਵੀ ਉਹ ਗੱਡੀ ਲੈ ਕੇ ਮੁੰਡੇ ਦੇ ਨਾਲ ਇੱਧਰ ਉੱਧਰ ਘੁੰਮੂਗੀ।
ਹੁਣ ਕੁੜੀ ਕਹਿ ਕੀ ਰਹੀ ਹੈ? ਹੁਣ ਕੁੜੀ ਨੇ ਵੀ ਕੰਪਲੇਂਟ ਕੀਤੀ ਹੈ ਕੋਈ ਜਾਂ ਫਿਰ ਕੋਈ ਚੀਜ਼ ਜਾਂ ਗੱਲਬਾਤ ਹੋ ਰਹੀ ਹੈ?
ਕੁੜੀ ਨੇ ਮੇਰੇ ਤੇ ਝੂਠਾ ਦਾਜ ਦਾ ਪਰਚਾ ਪਾਇਆ। ਮੈਂ ਤਾਂ ਇਹ ਕਹੂੰਗਾ ਕਿ ਹਾਂ, ਅਗਰ ਮੇਰੇ ਤੇ ਝੂਠਾ ਦਾਜ ਦਾ ਪਰਚਾ ਪਾਇਆ ਹੈ, ਮੇਰੇ ਤੇ, ਮੇਰੇ ਘਰਦਿਆਂ ਤੇ, ਕਿਸੇ ਤੇ ਵੀ, ਤੁਸੀਂ ਉਸ ਚੀਜ਼ ਦੀ ਵੈਰੀਫਿਕੇਸ਼ਨ ਕਰੋ ਕਿ ਵੀ ਮੈਂ ਉਹਨਾਂ ਨੂੰ ਅੱਜ ਤੱਕ ਕਿੰਨੇ ਪੈਸੇ ਦਿੱਤੇ ਆ ਤੇ ਉਹਨਾਂ ਨੇ ਮੈਨੂੰ ਕੀ ਦਿੱਤਾ ਆ, ਜਾਂ ਫਿਰ ਮੇਰੇ ਘਰ 'ਚ ਕੀ ਹੈਗਾ ਕਿ ਉਹ ਮੈਨੂੰ ਦਾਜ ਦੇ ਵੀ ਸਕਦੇ ਆ ਕਿ ਨਹੀਂ। ਇਹ ਸਾਰੀ ਚੀਜ਼ਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ।
ਠੀਕ ਹੈ, ਤੇ ਐਂਡ ਦੇ ਵਿੱਚ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਤੁਹਾਨੂੰ ਦੇਖ ਰਹੇ ਆ, ਉਹਨਾਂ ਨੂੰ ਕੁਝ ਮੈਸੇਜ ਦੇਣਾ ਚਾਹੋਗੇ, ਕੁਝ ਆਪਣੇ ਦਰਦ ਕੁਝ ਕਹਿਣਾ ਚਾਹੋਗੇ ਸਾਂਝਾ?
ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਮੇਰਾ ਕੁੜੀਆਂ ਤੋਂ ਭਰੋਸਾ ਬਿਲਕੁਲ ਉੱਠ ਚੁੱਕਾ ਆ, ਚਾਹੇ ਉਹ ਕਿਤੇ ਇੰਡੀਆ ਤੋਂ ਬਾਹਰ ਰਹਿੰਦੇ ਹੋਣ, ਚਾਹੇ ਉਹ ਇੰਡੀਆ ਦੇ ਅੰਦਰ ਰਹਿੰਦੇ ਹੋਣ। ਅਗਰ ਕਰਨੀ ਆ ਤਾਂ ਸਰਕਾਰ ਨੂੰ ਜਾਂ ਫਿਰ ਜੋ ਵੀ ਆਪਣੇ ਸਭ ਤੋਂ ਪੰਜਾਬ ਦੇ ਬੜੇ ਹੈਗੇ ਆ, ਮੰਤਰੀ ਹੈਗੇ ਆ, ਉਹਨਾਂ ਤੱਕ ਇਹ ਮੈਸੇਜ ਪਹੁੰਚਾਇਆ ਜਾਵੇ ਕਿ ਮੁੰਡਿਆਂ ਦੇ ਹੱਕ ਦੇ ਵਿੱਚ ਵੀ ਕੋਈ ਲਾਅ ਹੋਣਾ ਚਾਹੀਦਾ ਜਿਹੜਾ ਆਪਦੀ ਵਾਈਫ ਦੇ ਲਈ ਕੁਝ ਕਰ ਸਕੇ। ਮੁੰਡਿਆਂ ਦੇ ਹੱਕ ਦੇ ਵਿੱਚ ਕੁਝ ਨਹੀਂ ਹੈਗਾ। ਇੱਕ ਮੁੰਡਾ ਸਿਰਫ ਇਸ ਚੀਜ਼ ਦੇ ਨਾਲ ਲੜ ਹੀ ਸਕਦਾ, ਖੱਜਲ ਖੁਆਰ ਹੋ ਸਕਦਾ, ਹੋਰ ਕੁਝ ਨਹੀਂ ਹੋ ਸਕਦਾ।
ਬਿਲਕੁਲ, ਜਿਹਦੇ ਨਾਲ ਬੀਤਦੀ ਹੈ ਪਤਾ ਉਹਨੂੰ ਹੀ ਲੱਗਦਾ ਹੈ। 14-15 ਸਾਲ ਦਾ ਰਿਲੇਸ਼ਨ ਹੋਵੇ, ਉਸ ਤੋਂ ਬਾਅਦ ਪਤਾ ਲੱਗੇ ਕਿ ਇੱਕ ਬੇਗਾਨਾ ਬੰਦਾ ਉਹਨਾਂ ਦੇ ਘਰ ਹੀ ਰਹਿ ਰਿਹਾ, ਉਸ ਤੋਂ ਬਾਅਦ ਉਹਨਾਂ ਦੀ ਵਾਈਫ ਹੋਟਲਾਂ ਦੇ ਵਿੱਚ ਆ ਰਹੀ ਹੈ ਔਰ 7-8 ਦੇ ਨਾਲ ਚੈਟਾਂ ਫੜੀਆਂ ਔਰ ਫੋਟੋਆਂ ਜਿਹੜੀਆਂ ਨੇ ਉਹ ਫੜੀਆਂ, ਵੀਡੀਓਜ਼ ਫੜੀਆਂ, ਜਿਹੜੀਆਂ ਫੋਟੋਆਂ ਆਪਣੇ ਹਸਬੈਂਡ ਨੂੰ ਹੀ ਭੇਜ ਸਕਦੀਆਂ, ਉਹ ਉਸ ਤਰ੍ਹਾਂ ਦੀਆਂ ਫੋਟੋਆਂ ਜਦੋਂ ਉਹਨਾਂ ਦੇ ਫੋਨ ਦੇ ਵਿੱਚ ਦੇਖਦੇ ਹਾਂ, ਤੁਸੀਂ ਵੀ ਸੋਚ ਸਕਦੇ ਹੋ ਕਿ ਬੰਦਾ ਕਿਸ ਹੱਦ ਤੱਕ ਟੁੱਟ ਜਾਂਦਾ ਹੈ। ਤੇ ਸਾਰੀ ਵੀਡੀਓ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।